ਸਤਿ ਸ਼੍ਰੀ ਅਕਾਲ। I hope, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਵੀਡੀਓ ਬੇਹੱਦ ਖਾਸ ਹੈ। ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਸਵਾਲ, ਉਹਨਾਂ ਦੇ ਜਵਾਬ ਜਿਹੜੇ ਆ ਮੈਂ ਜ਼ਰੂਰ ਦੇਣੇ ਆ, ਕਿਉਂਕਿ ਸਾਨੂੰ ਤਕਰੀਬਨ ਮਾਰਕੀਟ ਦੇ ਵਿੱਚ ਕੰਮ ਕਰਦਿਆਂ ਨੂੰ ਪੰਜ ਸਾਲ ਦਾ ਸਮਾਂ ਹੋ ਚੱਲਿਆ ਆ। ਤਾਂ ਇਹਨਾਂ ਪੰਜ ਸਾਲਾਂ ਦੇ ਵਿੱਚ ਅਸੀਂ ਕਦੇ ਵੀ ਕਿਸੇ ਨਾਲ ਜਿਹੜਾ ਆ ਧੋਖਾ ਨਹੀਂ ਕੀਤਾ ਆ। ਇਸ ਕੰਮ ਦੇ ਵਿੱਚ ਸਾਡੇ ਵੱਲੋਂ ਨਹੀਂ ਹੋਇਆ, ਕਿਉਂਕਿ ਤੁਹਾਨੂੰ ਪਤਾ ਇਮੀਗ੍ਰੇਸ਼ਨ ਦੇ ਕੰਮ 'ਚ ਕੀ ਹੁੰਦਾ ਆ, ਲਿੰਕ ਹੁੰਦੇ ਆ ਅੱਗੇ ਤੋਂ ਅੱਗੇ ਬਣੇ ਹੋਏ। ਸੋ ਅਸੀਂ ਹਮੇਸ਼ਾ ਇਮਾਨਦਾਰੀ ਨਾਲ ਕੰਮ ਕਰਨਾ ਚਾਹਿਆ ਆ ਤੇ ਅਸੀਂ ਕਲਾਇੰਟ ਦਾ ਜਿਹੜਾ ਆ ਉਹ ਬਹੁਤ ਸਾਨੂੰ ਸੋਚਦੇ ਆ ਕਿਸੇ ਤਰੀਕੇ ਨਾਲ ਕੰਮ ਕੀਤਾ ਜਾਵੇ। ਸੋ ਇਸ ਕਰਕੇ ਵੀ ਅਸੀਂ ਹੁਣ ਅੱਗੇ ਵੀ ਰੈਗੂਲਰ ਕੰਮ ਕਰ ਰਹੇ ਹਾਂ, ਪਰ ਸਾਡੀ ਸੋਚ ਹਮੇਸ਼ਾ ਇਹ ਰਹੀ ਹੈ ਕਿ ਅਸੀਂ ਜੇ ਕਿਸੇ ਦਾ ਕੰਮ ਕਰੀਏ ਤਾਂ ਸਹੀ ਤਰੀਕੇ ਨਾਲ ਹੀ ਕਰੀਏ। ਪਰ ਤੁਹਾਨੂੰ ਪਤਾ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਕੀ ਹੁੰਦਾ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਦਿੱਕਤ ਜ਼ਰੂਰ ਆ ਹੀ ਜਾਂਦੀ ਹੈ। ਸੋ ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ, ਜਿੰਨਾ ਵੀ ਸਾਡੇ ਕੋਲ ਵੀਜ਼ੇ ਬਹੁਤ ਸਾਰੇ ਅਪਲਾਈ ਹੋਏ ਹੋਏ ਆ ਜਾਂ ਕਈ ਲੋਕ ਸਲਾਹ ਲੈਂਦੇ ਆ ਸਾਡੇ ਕੋਲੋਂ ਜਾਂ ਟੂਰਿਸਟ ਵੀਜ਼ੇ ਅਪਲਾਈ ਕਰਾਉਣੇ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀਜ਼ਾ ਸਾਡੇ ਤੋਂ ਅਪਲਾਈ ਕਰਾਉਣਾ ਹੈ ਹਨਾ, ਉਹ ਤੁਸੀਂ ਕਰਵਾ ਸਕਦੇ ਆ, ਫ੍ਰੀ ਆਫ ਕਾਸਟ ਵੀ ਕਰਵਾ ਸਕਦੇ ਆ, ਜਾਂ ਮਤਲਬ ਕਿ ਟੂਰਿਸਟ ਵੀਜ਼ੇ ਸਲਾਹ ਤੁਸੀਂ ਲੈ ਸਕਦੇ ਆ ਤੇ ਹੋਰ ਵੀ ਕਿਸੇ ਵੀ ਤਰ੍ਹਾਂ ਦੇ ਜਿਹੜੇ ਤੁਸੀਂ ਕੰਮ ਕਾਰ ਆ ਸਾਡੇ ਤੁਸੀਂ ਅਪਲਾਈ ਕਰਵਾ ਸਕਦੇ ਆ, ਕੋਈ ਟਿਕਟ ਲੈਣੀ ਆ, ਕੁਛ ਵੀ ਤੁਸੀਂ ਕਰਾਉਣਾ ਸਾਡੇ ਤੋਂ ਕਰਵਾ ਸਕਦੇ ਆ। ਪਰ ਇਹਦੇ ਵਿੱਚ ਕੀ ਹੁੰਦਾ ਕਿ ਟਾਈਮ ਹਮੇਸ਼ਾ ਲੱਗਦਾ ਆ ਹਨਾ, ਜੇ ਆਪਾਂ ਤੁਹਾਨੂੰ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਕੰਪਨੀ ਦੇ ਉੱਪਰ ਡਿਜ਼ਰਵ ਹੁੰਦੀਆਂ ਆ, ਕੰਪਨੀ ਦੇ ਉੱਪਰ ਖੜੀਆਂ ਹੁੰਦੀਆਂ ਆ। ਕੁਝ ਚੀਜ਼ਾਂ ਜਿਹੜੀਆਂ ਨੇ ਉਹ ਪਹਿਲਾਂ ਵੀ ਵੀਜ਼ੇ ਆਏ ਤੇ ਕੁਝ ਵੀਜ਼ੇ ਲੇਟ ਵੀ ਆਉਂਦੇ ਆ ਹਨਾ। ਸੋ ਇਸ ਕਰਕੇ ਇਹ ਪੂਰੀ ਵੀਡੀਓ ਮੈਂ ਤਾਂ ਕਰਕੇ ਬਣਾ ਰਿਹਾ ਹਾਂ ਕਿ ਤੁਸੀਂ ਵਰਲਡ ਦੇ ਵਿੱਚ ਕਿਤੇ ਵੀ ਜਾਣਾ ਆ ਹਨਾ, ਵਰਕ ਪਰਮਿਟ ਤੇ ਵੀ ਜਾ ਸਕਦੇ ਆ, ਟੂਰਿਸਟ ਤੇ ਵੀ ਲੋਕ ਜਾਂਦੇ ਆ ਤੇ ਬਿਜ਼ਨਸ ਵੀਜ਼ੇ ਤੇ ਵੀ ਲੋਕ ਜਾਂਦੇ ਆ, ਬਟ ਟਾਈਮ ਜ਼ਰੂਰ ਲੱਗਦਾ ਆ ਚੀਜ਼ ਨੂੰ। ਜਦੋਂ ਆਪਾਂ ਜਲਦਬਾਜ਼ੀ ਕਰਦੇ ਆ, ਕਾਹਲੀ ਕਰਦੇ ਆ, ਤਾਂ ਆਪਾਂ ਕਹਿੰਦੇ ਸਾਡੀ ਫਾਈਲ ਵਾਪਸ ਕਰ ਦਿਓ, ਉਹ 'ਚ ਨਾ ਸਾਡੇ ਬਹੁਤ ਵੱਡੇ ਲਾਸ ਹੋ ਜਾਂਦੇ ਆ। ਤਾਂ ਇਸ ਤਰੀਕੇ ਸਾਡੇ ਨਾ ਇਸ ਟਾਈਮ ਸਾਡੇ ਕੋਲ ਜਿਹੜਾ ਹੈ ਬਹੁਤ ਵੱਡੇ ਸਾਡੇ ਲਾਸ ਇਸ ਤਰੀਕੇ ਦੇ ਹੋ ਗਏ ਆ ਕਿ ਜਿਹੜੇ ਕਲਾਇੰਟ ਆ ਉਹਨਾਂ ਨੇ ਫਾਈਲ ਵਾਪਸ ਕਰ ਲਈ ਕਿ ਸਾਡੀ ਫਾਈਲ ਵਾਪਸ ਦਿਓ ਜੀ, ਟਾਈਮ ਬਹੁਤ ਲੱਗ ਗਿਆ। ਹੁਣ ਜਦੋਂ ਅਸੀਂ ਫਾਈਲ ਵਾਪਸ ਕਰਦੇ ਫਿਰ ਪੇਮੈਂਟ ਜਿਹੜੀ ਕੋਈ ਐਡਵਾਂਸ ਹੁੰਦੀ ਵਾਪਸ ਕਰਨੀ ਪੈਂਦੀ ਆ, ਪਰ ਸਾਡੇ ਕੋਲੋਂ ਨਹੀਂ, ਅਸੀਂ ਪੇਮੈਂਟ ਆਪਣੀ ਕੰਪਨੀ ਨੂੰ ਪਾਉਂਦੇ, ਉਹ ਵਾਪਸ ਨਹੀਂ ਆਉਂਦੀਆਂ। ਤਾਂ ਬੜਾ ਜਿਹੜਾ ਆ ਇੱਥੇ ਇੱਕ ਮਿਸਅੰਡਰਸਟੈਂਡਿੰਗ ਹੋ ਜਾਂਦੀ ਆ। ਸੋ ਤਾਂ ਕਰਕੇ ਮੇਰੀ ਬੇਨਤੀ ਹੈ ਕਿ ਜੇਕਰ ਕੋਈ ਸਾਨੂੰ ਕਾਲ ਕਰਦਾ ਆ ਜਾਂ ਕੋਈ ਮੈਸੇਜ ਕਰਦਾ ਆ ਹਨਾ, ਤਾਂ ਉਹ ਬੇਨਤੀ ਇਸ ਤਰੀਕੇ ਦੀ ਆ ਵੀ ਤੁਸੀਂ ਜ਼ਰੂਰ ਮਤਲਬ ਕਿ ਟਾਈਮ ਵੱਧੋ ਵੱਧ ਦਿਓ ਚੀਜ਼ ਨੂੰ ਹਨਾ, ਟਾਈਮ ਦਓਗੇ ਤੇ ਕੰਮ ਹੋਊਗਾ ਹਨਾ, ਕਿਉਂਕਿ ਇਹ ਇੱਦਾਂ ਨਹੀਂ ਕਿ ਤੀਹ ਦਿਨ ਦਾ ਕੰਮ ਵੀਹ ਦਿਨਾਂ 'ਚ ਵੀ ਹੋ ਸਕਦਾ, ਤੀਹ ਦਾ ਕੰਮ ਨੱਬੇ ਦਿਨਾਂ 'ਚ ਵੀ ਹੋ ਸਕਦਾ ਆ ਹਨਾ, ਕਈ ਵਾਰੀ ਸਾਲ ਵੀ ਲੱਗ ਜਾਂਦਾ। ਹੁਣ ਕਰੋਸ਼ੀਆ ਦੇ ਕਲਾਇੰਟ ਜਿਹੜੇ ਆ ਤਕਰੀਬਨ ਮੇਰੇ ਕੋਲ ਆਉਂਦੇ ਆ ਜਾਂ ਕਿਤੋਂ ਹੋਰ ਵੀ ਆ ਰਹੇ ਆ ਕਰੋਸ਼ੀਆ ਦੇ ਕਲਾਇੰਟ, ਉਹ ਸਾਰੇ ਕਲਾਇੰਟ ਮੈਨੂੰ ਕਹਿੰਦੇ ਸਾਡਾ ਇੱਕ ਇੱਕ ਸਾਲ ਲੱਗ ਗਿਆ ਜੀ, ਕਿਤੇ ਦੋ ਸਾਲ ਲੱਗ ਗਏ, ਵੀਜ਼ਾ ਨਹੀਂ ਆਇਆ। ਟਾਈਮ ਲੱਗ ਰਿਹਾ ਆ, ਬਟ ਟਾਈਮ ਲੱਗ ਕੇ ਕੰਮ ਹੋ ਜੇ ਤਾਂ ਬਹੁਤ ਵਧੀਆ ਗੱਲ ਹੁੰਦੀ ਆ। ਸੋ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਆ, ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਾਓ, ਨੋ ਪ੍ਰੋਬਲਮ, ਪਰ ਟਾਈਮ ਜ਼ਰੂਰੀ ਆ। ਟਾਈਮ ਦਿਓ, ਸਬਰ ਰੱਖੋ। ਜਦੋਂ ਅਸੀਂ ਜਲਦਬਾਜ਼ੀਆਂ ਕਰਦੇ ਆ ਫਿਰ ਅਸੀਂ ਗਲਤ ਤਰੀਕਿਆਂ 'ਚ ਫਸ ਜਾਂਦੇ ਆ। ਜਦੋਂ ਅਸੀਂ ਕਹਿੰਦੇ ਕਿ ਤੁਹਾਡੇ ਕੋਲੋਂ ਕੰਮ ਨਹੀਂ ਹੁੰਦਾ, ਸਾਡਾ ਕੰਮ ਦਸ ਦਿਨਾਂ 'ਚ ਕਰਾ ਰਿਹਾ ਆ, ਇਦਾਂ ਦੇ ਕਿੱਸੇ ਮੇਰੇ ਸਾਡੇ ਸਿਸਟਮ ਦੇ ਵਿੱਚ ਬਹੁਤ ਆਇਆ, ਜਿਹਦੇ ਵਿੱਚ ਬੰਦਾ ਕਹਿੰਦਾ ਜੀ ਦਸ ਦਿਨਾਂ 'ਚ ਮੈਨੂੰ ਕੈਨੇਡਾ ਭੇਜ ਦੇ, ਦਸ ਦਿਨਾਂ 'ਚ ਮੈਨੂੰ ਯੂਕੇ ਭੇਜਦੇ ਆ, ਬਟ ਜਾ ਨਹੀਂ ਮੌਕੇ ਪਤਾ ਹੀ ਹੁੰਦਾ ਹੈ ਜੈਨੂਅਨ ਵੇ ਤੇ ਹੈ ਨਹੀਂ ਨਾ। ਸੋ ਇਸ ਕਰਕੇ ਜ਼ਰੂਰੀ ਆ ਕਿ ਜਿੰਨਾ ਵੀ ਹੋ ਸਕਦਾ ਟਾਈਮ ਦਿਓ ਆਪਣੇ ਕੰਮ ਨੂੰ, ਖੁਦ ਸਰਚ ਕਰੋ ਪਹਿਲਾਂ ਵੀ ਅਸੀਂ ਜਾਣਾ ਕਿੱਥੇ ਆ, ਸਾਡੀ ਸਾਡੇ ਕੋਲ ਕਿੰਨੀ ਪੇਮੈਂਟ ਆ, ਸਾਡੇ ਕੋਲ ਕਿੰਨਾ ਕੁ ਕਰਜ਼ਾ ਚੱਕ ਕੇ ਅਸੀਂ ਜਾ ਸਕਦੇ ਹਾਂ। ਇਹ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਠੀਕ ਆ, ਇਹ ਵੀਡੀਓ ਇਸ ਕਰਕੇ ਅਸੀਂ ਬਣਾਈ ਆ ਕਿ ਜੇਕਰ ਤੁਸੀਂ ਅਪਲਾਈ ਕਰਨਾ ਤਾਂ ਟਾਈਮ ਦਿਓ ਫਾਈਲ ਨੂੰ, ਟਾਈਮ ਬਹੁਤ ਜ਼ਰੂਰੀ ਆ ਫਾਈਲ ਨੂੰ ਦੇਣਾ। ਸੋ ਇਸ ਕਰਕੇ ਕਿਰਪਾ ਕਰੇ ਪ੍ਰਮਾਤਮਾ, ਰੈਗੂਲਰ ਆਪਾਂ ਸਾਰੇ ਕੰਮ ਕਰੀਏ। ਸਤਿ ਸ੍ਰੀ ਅਕਾਲ, ਆਦਾਬ।